ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 5 ਤਰੀਕ, 15 ਤਰੀਕ ਆ ਜੀ, ਤੀਜਾ ਮਹੀਨਾ 2025, 15 ਤਰੀਕ, ਤੀਜਾ ਮਹੀਨਾ 2025। ਸੋ ਅੱਜ ਸਾਡੇ ਬੜੇ ਹੀ ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਪੋਲੋ ਮਾਜਰੇ ਵਾਲੇ, ਹਰ ਸਾਲ ਉਹ ਆਪਣੇ ਸਤਿਕਾਰਯੋਗ ਪਿਤਾ ਜੀ ਦੀ ਬਰਸੀ ਮਨਾਉਂਦੇ ਨੇ ਤੇ ਨਾਲ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਆ। ਅੱਜ ਪੰਜ ਲੋੜਵੰਦ ਲੜਕੀਆਂ ਦੇ ਬਾਬਾ ਸਤਨਾਮ ਸਿੰਘ ਜੀ ਪੋਲੋ ਮਾਜਰੇ ਵਾਲਿਆਂ ਵੱਲੋਂ ਵਿਆਹ ਕੀਤੇ ਜਾ ਰਹੇ ਨੇ। ਸੋ ਦਾਸ ਦੀ ਡਿਊਟੀ ਲਾਈ ਸੀ। ਮੇਰੇ ਨਾਲ ਅੱਜ ਜਿਹੜੇ ਪਹੁੰਚ ਰਹੇ ਨੇ ਮਹਾਂਪੁਰਸ਼ ਸੰਤ ਬਾਬਾ ਗੁਰਸਰਨ ਸਿੰਘ ਜੀ ਦੋਦਰ ਵਾਲੇ ਔਰ ਸੰਤ ਬਾਬਾ ਨਾਜਰ ਸਿੰਘ ਜੀ ਦਬਲਾਨ ਵਾਲੇ ਅਤੇ ਸੰਤ ਬਾਬਾ ਹੈਪੀ ਸਿੰਘ ਜੀ, ਜਗਜੀਤ ਸਿੰਘ ਜੀ ਖਾਲਸਾ ਕਕਰਾਲੇ ਵਾਲੇ, ਬਾਬਾ ਸੁਰਿੰਦਰ ਸਿੰਘ ਜੀ ਮਲਕੋਂ ਵਾਲੇ ਤੇ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਮਲੇਸ਼ੀਆ ਵਾਲੇ ਤੇ ਹੋਰ ਬੇਅੰਤ ਮਹਾਂਪੁਰਸ਼ ਸਾਡੇ ਨਾਲ ਅੱਜ ਕਾਫਲੇ ਦੇ ਤੌਰ ਤੇ ਅਸੀਂ ਉੱਥੇ ਪਹੁੰਚ ਰਹੇ ਹਾਂ। ਵਿਆਹ ਦੇ ਵਿੱਚ ਹਾਜ਼ਰੀਆਂ, ਲੋੜਵੰਦ ਲੜਕੀਆਂ ਦੇ ਜੋ ਵਿਆਹ ਕੀਤੇ ਜਾ ਰਹੇ ਆ, ਸਾਰੇ ਹੀ ਅਸ਼ੀਰਵਾਦ ਦੇਣ ਵਾਸਤੇ ਸੰਤ ਮਹਾਂਪੁਰਖ ਪਹੁੰਚ ਰਹੇ ਨੇ। ਸੋ ਅੱਜ ਅਸੀਂ ਸਾਰੇ ਤੁਸੀਂ ਬੈਠੇ ਹੋ, ਦੇਖ ਰਹੇ ਹੋ, ਦਾਸ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ ਅੱਜ ਸਾਡੇ ਸਥਾਨ ਦੇ ਉੱਤੇ ਇਹ ਸਾਰੇ ਸੰਤ ਮਹਾਂਪੁਰਖ ਗੁਰਸਿੱਖ ਪਹੁੰਚੇ ਨੇ। ਪਹੁੰਚਣ ਤੇ ਜੀ ਆਇਆਂ, ਧੰਨਵਾਦ। ਅਤੇ ਹੁਣ ਅਸੀਂ ਸਾਰੇ ਹੀ ਇਕੱਠੇ ਕਾਫਲੇ ਰੂਪ ਦੇ ਵਿੱਚ ਪਿੰਡ ਪੋਲੋ ਮਾਜਰੇ ਸੰਤ ਬਾਬਾ ਸਤਨਾਮ ਸਿੰਘ ਜੀ ਉਹਨਾਂ ਦੇ ਸਥਾਨ ਤੇ ਪਹੁੰਚਣ ਲੱਗੇ ਆ। ਸੋ ਅੱਜ ਪੰਜ ਲੜਕੀਆਂ ਦੇ, ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਣੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।